ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ ਪਿੰਡ ਜੋੜ ਸਿੰਘ ਵਾਲਾ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਆਏ ਆ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤੁਹਾਨੂੰ ਆਪਾਂ ਇਸ ਘਰੋਂ ਟੋਟਲ ਅੱਜ ਤਿੰਨ ਤੋਂ ਚਾਰ ਨਗ ਦਿਖਾਉਣੇ ਆ, ਜਿਹੜੇ ਦੁਧਾਰੂ ਪਸ਼ੂ ਆ ਇਸ ਵਕਤ ਦੁੱਧ ਤੇ ਚੱਲਣ ਡਏ ਆ। ਇੱਕ ਬੂਰੀ ਇਧਰ ਮੱਝ ਦਿਖਾ ਦਿਆਂਗੇ ਕਿ ਬਣੀ ਸੌਰੀ ਵੀ ਆ। ਤੋਕੜ ਤੇ ਕੋਈ ਭਰਾ ਆ ਕੇ ਆਸ ਕਰ ਸਕਦਾ ਵੀ ਚਲੋ ਗੱਭਣ ਵੀ ਨਿਕਲ ਆਊਗੀ। ਕਿੰਨੇ ਕੁ ਦਿਨਾਂ ਦੀ ਬਣੀ ਸੌਰੀ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਇੱਧਰ ਇੱਕ ਨੀਲੀ ਅੰਗ ਪੱਖ ਦੀ ਆਪਾਂ ਤੁਹਾਨੂੰ ਝੋਟੀ ਦਿਖਾ ਦਿਆਂਗੇ ਤੇ ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਆ, ਇੱਕ ਬੂਰੀ ਕੱਟੀ ਆ।
ਇੱਕ ਬੂਰੀ।
ਬੜੇ ਭਰਾ ਆਪਣੇ ਸ਼ੌਂਕ ਰੱਖਦੇ ਆ, ਮੇਰੇ ਭਰਾ ਬੜੀਆਂ ਫੋਨ ਕਾਲਾਂ ਆਉਂਦੀਆਂ ਨੇ, ਬੂਰੀ ਕੱਟੀ ਚਾਹੀਦੀ ਆ ਵੀਰੇ, ਜ਼ਰੂਰ ਹੋਈ ਤੇ ਕਦੀ ਦੱਸਿਆ ਜੇ। ਇੱਕ ਵੀਡੀਓ ਦੇ ਮਾਧਿਅਮ ਰਾਹੀਂ ਮੇਰੇ ਭਰਾਵੋ ਆਪਾਂ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦੇਣੀ ਹੁੰਦੀ ਆ, ਕਿਉਂਕਿ ਮਾਲ ਰੂਟੀਨ ਦੇ ਵਿੱਚ ਹੀ ਆਉਂਦਾ ਇਸ ਕਿੱਲੇ ਤੇ। ਬਾਕੀ ਚਾਰ ਪਸ਼ੂ ਆ ਟੋਟਲ, ਪੂਰੀ ਡਿਟੇਲ ਆਪਾਂ ਵੀਰ ਹਰਵੇਲ ਦੇ ਕੋਲੋਂ ਲੈ ਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ ਅੱਠ ਅਗਸਤ, ਸਮਾਂ ਮਾਰਨਿੰਗ ਦੇ ਕੋਈ ਅੱਠ ਸਾਢੇ ਅੱਠ ਵਜੇ ਦਾ ਟਾਈਮ ਆ। ਸੋ ਕੋਈ ਵੀ ਭਰਾ ਆਪਣੀ ਵੀਡੀਓ ਵੇਖ ਕੇ ਆਉਂਦਾ ਤੇ ਆਪਾਂ ਹਰ ਵਾਰ ਬੇਨਤੀ ਉਹੀ ਕਰਦੇ ਆ, ਵਾਰ-ਵਾਰ ਹੀ ਕਰਦੇ ਆ, ਕਿਉਂਕਿ ਨਵੇਂ ਜਿਹੜੇ ਭਰਾ ਆਪਣੇ ਨਾਲ ਨਾਲ ਜੁੜ ਜਾਂਦੇ ਆ, ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣੀ ਗੱਲ ਬੜੀ ਜ਼ਰੂਰੀ ਆ ਵੀ ਇੱਥੇ ਆ ਜਾਓ, ਇੱਕ ਟਾਈਮ ਚਲੋ, ਦੋ ਟਾਈਮ ਚਲੋ, ਪਸ਼ੂ ਦੀ ਆ ਕੇ ਬਣਤਰ ਵੇਖ ਲਓ, ਹਾਈਟ ਕੱਦ ਵੇਖ ਲਓ, ਕਿੱਡਾ ਹੈਗਾ ਕਿੱਡਾ ਨਹੀਂ ਹੈਗਾਗਾ। ਤੇ ਬਾਕੀ ਮੇਰਾ ਭਰਾ ਪਿੰਡ ਜੋੜ ਸਿੰਘ ਵਾਲਾ ਨੇੜੇ ਵੱਡੇ ਸਭਰਾ ਪਿੰਡ ਰਹਿ ਜਾਂਦਾ, ਹਰੀਕੇ ਪੱਤਣ ਬਿਲਕੁਲ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਕੋਈ ਤੇ ਦਸ ਬਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਸੈਦੋਂ ਬਰਵਾਲਾ ਚੀਮਾ ਦੁਬਲੀ ਪਿੰਡ ਬਿਲਕੁਲ ਲਾਗੇ ਆ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਰਾਜਾ, ਸਤਿ ਸ੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਭੈਣ ਭਰਾ ਦੇਖ ਰਹੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ
ਹੋਰ ਠੀਕ ਠਾਕ ਰਾਜਾ?
ਹਾਂ, ਸਤਿ ਸ੍ਰੀ ਅਕਾਲ ਬਾਈ ਹਰਵੇਲ, ਹੋਰ ਕਾਇਮ ਸਿਹਤਾਂ ਵੀਰੇ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ, ਬਹੁਤ ਵਧੀਆ ਚੱਲੀ ਜਾਂਦਾ।
ਸ਼ੁਕਰ ਹੈ ਮਾਲਕ ਦਾ ਜੀ, ਬਹੁਤ ਵਧੀਆ। ਹਰਵੇਲ ਵੀਰੇ, ਜਿਵੇਂ ਆਪਾਂ ਜ਼ਿਕਰ ਕੀਤਾ ਹੈ, ਚਾਰ ਹੀ ਅੱਜ ਆਪਣੇ ਕੋਲ ਜਾਨਵਰ ਆ। ਚਲੋ ਇੱਕ ਕੱਟੀ ਛੋਟੀ ਆ, ਬਾਕੀ ਹੁਣ ਦੁੱਧ ਤੇ ਜਿਹੜੇ ਚੱਲਣ ਡਏ ਆ ਤਿੰਨ ਪਸ਼ੂ ਆਪਣੇ ਕੋਲ ਆ। ਇੱਧਰ ਇੱਕ niliravi ਬੂਰੀ ਲੈ ਜਾਂਦੀ ਆ।
ਅਹ ਬਿਲਕੁਲ ਰਾਜਾ, ਬੂਰੀ ਨੀਲੀ ਰਾਵੀ ਆ, ਇਹਦੀ ਡਿਟੇਲ ਵੀ ਆਪਾਂ ਕੁਝ ਸਮੇਂ ਦੀ ਗੱਭਣ ਆ, ਬਾਕੀ ਨਾਲ ਦੀ ਨਾਲ ਆਪਾਂ ਗੱਲਾਂ ਕਰਾਂਗੇ।
ਹੂੰ ਹੂੰ
ਇੱਕ ਤਾਜ਼ੀ ਸੂਈ ਆ ਨੀਲੀ ਦੀ ਝੋਟੀ, ਇੱਕ ਤਾਜ਼ੀ ਵੈੜ ਸੂਈ ਆ ਦੋ ਚਾਰ ਦਿਨ ਦੀ, ਤੇ ਇੱਕ ਪਿੱਛੇ ਬੂਰੇ ਨਾਰਲੀ ਦੀ ਜਿਹੜੀ ਆ ਕੱਟੀ ਆ।
ਠੀਕ ਆ। ਹੂੰ ਇੱਕ ਕੱਟੀ ਆ ਗਈ ਆ। ਲਓ ਵੀ ਇੱਕ ਕੱਟੀ ਆ ਗਈ ਆ। ਵੀਡੀਓ ਨੂੰ ਮੇਰਾ ਭਰਾ ਐਂਡ ਤੱਕ ਦੇਖ ਲਿਆ ਜੀ, ਪੂਰੀ ਜਾਣਕਾਰੀ ਵੀਰ ਹਰਵੇਲ ਦੇ ਪਾਸੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਆਓ ਕਰਦੇ ਆ ਗੱਲਬਾਤ। ਓਕੇ ਹਰਵੇਲ ਵੀਰੇ, ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਹੀ ਕਰ ਲੈਂਦੇ ਆ।
ਬਿਲਕੁਲ ਰਾਜਾ, ਗੱਲ ਕਰੀਏ ਆਪਾਂ ਇਹਦੀ ਦੂਜੇ ਸੂਏ ਦੇ ਵਿੱਚ ਚੱਲ ਰਹੀ ਆ, ਤੀਜੇ ਵਾਸਤੇ ਅੱਗੇ ਇਹ ਗੱਭਣ ਆ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੂਜੇ ਸੂਬੇ ਚ ਦੋਸਤੋ ਇਹ ਚੱਲ ਰਹੀ ਹੈ, ਕਾ ਤੀਜੇ ਸੂਬੇ ਦੀ ਬਣੀ ਆ ਗੱਭਣਾ।
ਠੀਕ ਹੈ ਜੀ
ਕਿੰਨੇ ਟਾਈਮ ਦੀ?
ਰਾਜਾ, ਪੰਤਾਲੀ ਕੁ ਦਿਨ ਦੀ ਇਹ ਗੱਭਣ ਹੋਊਗੀ, ਚੈੱਕ ਪਾਸ ਵੀ ਥੋੜਾ ਚਲੋ ਹੋ ਸਕਦੀ ਆ।
ਠੀਕ ਹੈ ਵੀ,
ਬਾਕੀ ਛੇ ਸਾਢੇ ਛੇ ਕਿਲੋ ਇਹਦੇ ਥੱਲੇ ਜਿਹੜਾ ਦੁੱਧ ਹਾਜ਼ਰ ਆ।
ਠੀਕ ਹੈ ਜੀ, ਠੀਕ ਆ। ਲਓ ਜੀ, ਛੇ ਸਾਢੇ ਛੇ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ। niliravi ਆ, ਬੂਰੀ ਆ।
ਤੇ ਬਾਕੀ ਜਿਹੜੇ ਭਰਾ ਆਪਣੇ ਸ਼ੌਂਕ ਰੱਖਦੇ ਆ ਰਵੇ ਦਾ, ਠੀਕ ਆ ਜੀ, ਚਾਹੇ ਕਾਲੀਆਂ ਨੀਲੀਆਂ ਰਾਵੀਆਂ ਹੋਣ, ਚਾਹੇ ਨੀਲੀ ਹੋਵੇ, ਚਾਹੇ ਰਾਵੀ ਹੋਵੇ, ਤੇ ਬਾਕੀ ਬੂਰੀ ਹੈ ਨੀਲੀ ਰਾਵੀ ਦੇ ਵਿੱਚ।
ਰਾਸਿਆ ਗੱਲ ਕਰੀਏ ਆਪਾਂ ਇਹਦੀ ਬਰੀਕੀ ਦੀ, ਬਿਲਕੁਲ ਸਟੇਟ ਪਟ ਆ ਗਿਆ, ਅੱਖ ਪੂਰੀ ਨੀਲੀ ਆ ਗਈ ਤੇ ਚੌਂ ਪੈਰਾਂ 'ਚ ਮਾਰਕਿੰਗ ਆ ਤੇ ਚਵਾਰ ਆਸਿਆ ਇੰਨਾ ਕੁ ਵਧੀਆ ਲੱਗਾ ਨਾ ਇਹਨੂੰ, ਭਾਰੀ ਬਾਡੀ ਦੇ ਵਿੱਚ ਆ, ਜਿਹੜਾ ਪੇਟ ਆ ਬਿਲਕੁਲ ਜਿਹੜਾ ਨੀਲੀਆਂ ਦੇ ਵਿੱਚ ਹੋਣਾ ਚਾਹੀਦਾ ਭਾਰਾ ਲੱਗਾ, ਪੂਰੀ ਲੰਬਾਈ ਲੋੜ ਤੋਂ ਵੱਧ।
ਹਾਂ ਨਾ ਆ ਹਾਂ ਹਾਂ, ਭਾਰਾ ਪੇਟ। ਇੱਧਰ ਦੇਖੋ ਜੀ।
ਤੇ ਚਵਾਈ ਤਾਂ ਰਾਸਿਆ ਇੰਨੀ ਕੁ ਚੰਗੀ ਆ ਕਿ ਕੋਈ ਬੋਤਲ 'ਚ ਧਾਰ ਮਾਰ ਸਕਦਾ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਠੀਕ ਆ, ਠੀਕ ਆ। ਲਓ ਵੀ ਮਤਲਬ ਚਵਾਈ ਦੋਸਤੋ ਬਿਲਕੁਲ ਵਧੀਆ ਵਾ, ਧਾਰ ਮੋਟੀ ਆ ਤੇ
ਤੇ ਹਾਥੀਆਂ ਵਰਗੇ ਪੈਰ ਬਿਲਕੁਲ ਚੌੜੇ ਜਿਹੜੇ ਹੋਣੇ ਚਾਹੀਦੇ ਨੀਲੀ ਦੇ ਵਿੱਚ।
ਹਾਂ, ਬਾਕੀ ਮਾਰਕਿੰਗ ਨਿਸ਼ਾਨੀ ਤੁਹਾਡੇ ਸਾਹਮਣੇ ਆ। ਪੂਛ ਵਾਈਟ, ਚਾਰੇ ਪੈਰ ਧੁੱਪੇ ਆ, ਅੱਖ ਬਿੱਲੀ ਮਣਕਣੀ ਆ, ਠੀਕ ਆ ਜੀ। ਸੋ ਜਿੱਦਾਂ ਕਿ ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਚਲੋ ਬੱਚੇ ਬੁੱਚੇ ਲੈਣ ਵਾਸਤੇ ਵੀ ਪਸ਼ੂ ਚੰਗਾ, ਕੱਲ ਨੂੰ ਕਿਸੇ ਭਰਾ ਨੇ ਨੀਲੀ ਰਾਵੀ ਦੀ ਚੰਗੀ ਕੱਟੀ ਲੈਣੀ ਆ ਤੇ ਚੰਗੀਆਂ ਨਿਸ਼ਾਨੀਆਂ ਦੇ ਵਿੱਚ ਬੱਚਾ ਪਾਊ ਕਰਮਾਂ ਲਈ, ਠੀਕ ਆ। ਤੇ ਛੇ ਸਾਢੇ ਛੇ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ।
ਰਾਸਿਆ ਬਾਕੀ ਰਾਸਿਆ ਸੇਵਾ ਚੋਂ ਨਹੀਂ ਆਈ, ਦੁੱਧ ਵਧਣ ਦੇ ਇਹਦੇ ਹੋਰ ਵੀ ਚਾਂਸ ਆ।
ਹਾਂ
ਤੇ ਚਾਰੂ ਏਡੀ ਕੁ ਜ਼ਿਆਦੀ ਕਿ ਭਾਵੇਂ ਇਹਦੇ ਅੱਗੇ ਕਹਿੰਦੇ ਨਾ ਲੱਕੜਾਂ ਸੁੱਟ ਦੋ ਤਾਂ ਵੀ ਚੱਬੀ ਜਾਊਗੀ।
ਹਾਂ, ਠੀਕ ਆ ਜੀ।
ਚਾਰੂ ਪਸ਼ੂ ਆ ਤੇ ਦੁੱਧ ਤੇ ਆਊਗਾ।
ਹਾਂ
ਬਾਕੀ ਰਾਸਿਆ ਆਪਾਂ ਪਿੱਛੋਂ ਪਹਾੜੇ ਵੰਡੇ ਤੇ ਬਿਲਕੁਲ ਦੋ ਡੰਗ ਦੀ ਚੁਆਈ ਕਰਕੇ ਲਿਆਂਦੀ। ਆਪਣੇ ਘਰੇ ਆ ਕੇ ਇਹਨੇ ਨਾਰਮਲੀ ਹਲਕਾ ਜਿਹਾ ਟੀਕਾ ਲਿਆ ਸੀਗਾ ਤੇ ਅੱਜ ਸਵੇਰੇ ਵੀ ਜਿਹੜੀ ਆ ਇਹ ਇਹਨੇ ਕਰਮਾਲੀ ਨੇ ਬਿਲਕੁਲ ਥੱਲੇ ਬਹਿਣ ਦਿੱਤਾ, ਕੋਈ ਲੱਤ ਛੱਡ ਦਿੱਤੀ।
ਹੂੰ ਹੂੰ ਠੀਕ ਆ, ਠੀਕ ਆ। ਲੈ ਵੀ ਹਰਵੇਲ, ਕੀ ਮੁੱਲ ਕੀ ਡਿਮਾਂਡ ਕਰਦਾ ਵੀਰੇ ਜੀ?
ਰਾਸਿਆ ਜੇ ਤਾਂ ਬੂਰੀਆਂ ਕੱਟੀਆਂ ਦੀ ਗੱਲ ਕਰੀਏ ਤਾਂ ਬੜੇ ਹਾਈ ਲੈਵਲ ਤੇ ਜਾਂਦੀਆਂ, ਪਰ ਆਪਾਂ ਇੱਕ ਦੁੱਧ ਦਿੰਦੀ ਵੀ ਜਿਹਨੇ ਆਪਦਾ ਜਿਹੜਾ ਅੱਧ ਪਚੱਧ ਜਿਹੜਾ ਮੁੱਲ ਤੋਂ ਵਾਪਸ ਕਰ ਜਾਣਾ ਇਸੇ ਸੂਏ ਦੇ ਵਿੱਚ, ਤੇ ਜੇ ਅੱਗੇ ਗੱਭਣ ਨਿਕਲ ਆਉਂਦੀ ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਹਾਂ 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 ਜੀ, ਆ ਬਿਲਕੁਲ।
ਤੇ ਬਾਕੀ ਰਾਸਿਆ ਮੁੱਲ ਇਹਦਾ ਜਿਹੜਾ ਵਾ ਸਾਢੇ ਚੁਰੰਜਾ ਹਜ਼ਾਰ, ਉਹ ਚੋਂ ਮਾਨਤਾਨ ਜਿਹੜਾ ਘਰ ਆਏ ਸੱਜਣਾ ਦਾ, ਫੋਨ ਕਾਲ ਤੇ ਕੋਈ ਆਨਲਾਈਨ ਵੀ ਸੌਦਾ ਕਰਦਾ, ਸਾਰਿਆਂ ਦਾ ਜ਼ਰੂਰ ਕੀਤਾ ਜਾਊ।
ਹਾਂ ਹਾਂ, ਸਾਢੇ ਚੁਰੰਜਾ ਚੋਂ ਲਓ ਵੀ ਸਾਢੇ ਚੁਰੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਕੀਤਾ ਜਾਊਗਾ
ਸਾਢੇ ਚੁਰੰਜਾ ਚੋਂ ਰਾਸਿਆ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਵੀ ਹਾਂ ਨਾ ਬਵੰਜਾ ਦੀ ਆ।
ਉਹਦੇ ਵਿੱਚੋਂ ਵੀ ਜੇ ਕੋਈ ਭੈਣ ਭਰਾ ਫੋਨ ਕਰਦਾ ਉਹਦਾ ਵੀ ਮਾਨਤਾਨ ਰੱਖਿਆ ਜਾਊ।
ਬਾਕੀ ਮੇਰਾ ਭਰਾ ਸਾਰਾ ਤੁਸੀਂ ਬਾਡੀ ਸਟਰਕਚਰ ਚੈੱਕ ਕਰ ਲਓ, ਮੀਡੀਅਮ ਹਾਈਟ ਆ, ਬਾਕੀ ਸਫਾਈਆਂ ਕਰਮ ਵਾਲੀਆਂ ਪੂਰੀਆਂ ਨੇ, ਕੋਈ ਇਹ ਨਹੀਂ ਇੱਥੇ ਆਣ ਕੇ ਕਹੂਗਾ ਵੀ ਲੇਵੇ ਦੀ ਸਫਾਈ ਨਹੀਂ ਗੀ, ਕੋਈ ਥਣ ਵਿੰਗਾ ਟੇਢਾ, ਕੋਈ ਵੱਧ ਘੱਟ ਥਾਣਾ, ਬਰਾਬਰ ਥਾਣਾ ਪੂਰੇ, ਠੀਕ ਆ।
ਬਹੁਤ ਹੀ ਜ਼ਿਆਦਾ ਚੰਗੀ, ਬਿਲਕੁਲ ਦੁੱਧ ਵਾਲੀ ਜਿਹੜੀ ਵੇਨ ਦਾ ਰਾਸਿਆਂ ਦਿਖਾ ਸਕਦੇ, ਬਿਲਕੁਲ ਉੱਪਰ ਉੱਪਰ ਕੇ ਬਾਹਰ ਆਉਂਦੀ ਆ।
ਹਾਂ ਹਾਂ
ਬਸ ਇੰਨਾ ਵਾ ਕਿ ਭਰਾ ਕਿਸੇ ਨੇ ਚੱਜ ਨਾਲ ਸਾਂਭੀ ਨਹੀਂ, ਚੱਡੇ ਦੀ ਸਫਾਈ ਬਹੁਤ ਜ਼ਿਆਦਾ
ਬਿਲਕੁਲ ਜੀ। ਲਓ ਜੀ ਕਰੋ ਚੈੱਕ, ਠੀਕ ਆ। ਸੋ ਚੰਗੀ ਮੱਝ ਆ ਦੋਸਤੋ, ਸਾ ਬਵੰਜਾ ਹਜ਼ਾਰ ਦੀ ਅੱਜ ਮਿਲ ਜੂਗੀ।
ਆ ਥੋੜੀ ਥੋੜੀ
ਇੱਕ ਇੱਧਰ ਤੁਹਾਨੂੰ ਝੋਟੀ ਦਿਖਾ ਦਿੰਦੇ ਆ, ਪਲੂਣ ਪਹਿਲਾ ਸੂਆ ਝੋਟੀ ਆ। ਬਾਕੀ ਆਪਾਂ ਪ੍ਰੋਪਰ ਕਰਦੇ ਆ ਗੱਲਬਾਤ ਡਿਟੇਲ। ਇਹਦੇ ਮਗਰ ਹਰਵੇਲ ਕੱਟੀ ਵੀ ਨੀਲੀ ਦੀ ਆ ਗਈ ਹੈ ਨਾ।
ਇਹ ਬਿਲਕੁਲ ਰਾਸਿਆ ਅਲਬਖਸ਼ ਦੀ ਕੱਟੀ ਆ ਗਈ ਆ, ਆਪ ਵੀ ਚੰਗੀ ਆ।
ਠੀਕ ਆ ਜੀ। ਆ
ਜਿਹੜਾ ਇਹਦੇ ਥੱਲੇ ਇਸ ਟਾਈਮ ਜਿਹੜਾ ਬੋਲਾ ਵਾ ਉਹ ਸੱਤ ਕਿਲੋ ਹੋਊਗਾ।
ਹਾਂ ਜੀ। ਲਓ ਜੀ ਸੱਤ ਕਿਲੋ ਬੋਲਾ ਅੱਜ ਕਿੰਨਾ, ਤੀਜਾ ਚੌਥਾ ਦਿਨ ਹੋਊਗਾ,
ਆ ਨਹੀਂ ਰਾਸਿਆ ਅੱਜ ਕੋਈ ਪੰਜਵਾਂ ਕੁ ਦਿਨ ਹੋਊਗਾ ਇਹਨੂੰ, ਤੇ ਚੰਗੀ ਆ।
ਪੰਜਵਾਂ ਦਿਨ ਆ ਜੀ। ਲਓ ਜੀ ਪੰਜਵਾਂ ਦਿਨ ਆ, ਠੀਕ ਆ ਜੀ। ਤੇ ਬੋਲਾ ਛੇ ਸੱਤ ਛੇ ਸੱਤ ਕਿਲੋ।
ਬਾਕੀ ਹਾਈਟ ਕੱਦ ਤੁਸੀਂ ਝੋਟੀ ਦਾ ਵੇਖ ਲਓ, ਆਹ ਦੇਖੋ।
ਫੁੱਲ ਕੱਦ ਦੇ ਵਿੱਚ ਆ, ਲੰਬਾਈ ਝੋਟੀ ਦੀ ਬਹੁਤ ਜ਼ਿਆਦੀ ਆ, ਕੱਦ ਫੁੱਲ ਆ
ਹਾਂ, ਤੇ ਨਾਰਮਲੀ ਦੋਸਤੋ ਆਪਾਂ ਗੱਲ ਕਰਦੇ ਆਂ ਵੀ ਪਲੂਣ ਜਦੋਂ ਪਹਿਲਾ ਸੂਆ ਪਸ਼ੂ ਸੂੰਦਾ ਹੈ, ਗਾਂ ਦੂਜੇ ਸੂਏ ਤੀਜੇ ਸੂਏ ਅਸਲ 'ਚ ਜਾ ਕੇ ਮੱਝਾਂ ਬਣਦੀਆਂ ਨੇ।
ਬਣਦੀਆਂ।
ਤੇ ਬਾਕੀ ਪਹਿਲਾ ਸੂਆ ਕਰਮਾਂ ਵਾਲੀ, ਦੁੱਧ ਆਰਾਮ ਨਾਲ ਇਹਨੇ ਨੌ ਚਵਾਜੇ ਦਸ ਚਵਾਜੇ, ਠੀਕ ਆ ਜੀ।
ਦਸ ਨੌ ਦਸ ਦਸ ਚ ਵਜੇ ਇੱਥੇ।
ਬਾਕੀ ਆ ਤੁਹਾਡੇ ਸਾਹਮਣੇ ਆ।
ਬਾਕੀ ਰਾਜਾ ਦੋਵੇਂ ਚੀਜ਼ਾਂ ਕੰਪੇਅਰ ਕਰਨੀਆਂ ਪੈਂਦੀਆਂ, ਤੁਲਨਾ ਕਰਨੀ ਪੈਂਦੀ ਆ।
ਹਾਂ
ਰੇਟ ਇਹਦਾ ਬਿਲਕੁਲ ਜਾਇਜ਼ ਰਹੂਗਾ ਤੇ ਨਿਸ਼ਾਨੀਆਂ ਜਿਹੜੀਆਂ ਪ੍ਰੋਪਰ ਕਵਰ ਕਰਦੀ ਆ।
ਹਾਂ, ਆਹ ਫੇਸ ਕੁਆਲਿਟੀ, ਠੀਕ ਆ ਜੀ। ਸੋ ਇਹ ਮੂੰਹ ਮੱਥੇ ਦੀ ਚਵਾਈ ਹਰਵੇਲ, ਇੱਕ ਗੱਲ ਮੇਨ ਆ, ਚਵਾਈ ਅਗਲੇ ਪਿਛਾਂ ਦੀ ਕੋਈ ਥਣਾਂ ਦੀ ਬਾਤ ਘੱਟ ਨਜ਼ਰ ਤੇ ਨਹੀਂ ਆਈ ਆਪਾਂ ਨੂੰ।
ਚਵਾਈ ਬਹੁਤ ਵਧੀਆ ਰਾਜਾ, ਕੋਈ ਵਾਧ ਘਾਟ ਨਹੀਂ, ਕੋਈ ਕੁਛ ਨਹੀਂ ਰਾਜਾ। ਫਿਰ ਠੰਡੀ ਠੰਡੀ ਪੂਰੀ, ਕੋਈ ਇਹ ਨਹੀਂ ਕਿ ਇਹ ਲੱਤ ਛੱਡ ਮਾਰੂਗੀ ਜਾਂ ਕੁਛ।
ਹਾਂ ਲਓ ਜੀ, ਕਰੋ ਚੈੱਕ, ਠੀਕ ਆ ਜੀ।
ਆਹ ਦੇਖੋ ਜੀ, ਜਿੱਥੇ ਜਿੱਥੇ ਮਰਜੀ।
ਹੈ ਮਿੱਠੀ ਆ, ਠੰਡੀ ਧੀਰੀ ਆ, ਕੋਈ ਵੀ ਕਾਹਲੀ ਨਹੀਂ ਪੈਂਦੀ ਕਰਮਾਂ ਦੀ, ਠੀਕ ਆ ਜੀ। ਸੀਲ ਸਾਊ ਆ।
ਆਹ ਦੇਖੋ ਜੀ, ਆਕੜ ਕੇ ਖੜ ਗਈ।
ਆਹ ਦੇਖੋ, ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਆ, ਅੱਖ ਬਿੱਲੀ ਮਣਕੀ ਆ।
ਬਾਕੀ ਮਾਰਕਿੰਗ ਬਹੁਤ ਸੋਹਣੀ ਆ ਝੋਟੀ ਦੇ ਜਿੰਨੀ ਵੀ ਹੈਗੀ ਆ,
ਹਾਂ
ਛੋਟੀ ਸਿੰਗੀ ਹੈਗੀ ਆ। ਫੇਸ ਕੁਆਲਿਟੀ ਜੇ ਗੱਲ ਕਰੀਏ, ਸਟੇਟ ਪਟਾ ਰਾਸਾ ਬਹੁਤ ਘੱਟ ਮਿਲਦਾ।
ਹਾਂ ਬਿਲਕੁਲ ਜੀ ਬਿਲਕੁਲ। ਬਾਕੀ ਥਣ ਦੋਸਤੋ ਬਹੁਤ ਵਧੀਆ, ਠੀਕ ਆ ਜੀ। ਵੈਸੇ ਮੁੱਠੀ ਮੁੱਠੀ ਥਣ ਆ।
ਬਾਕੀ ਚਾਰ ਚੰਦ ਲਾਉਣ ਦੀ ਕੱਟੀ ਲਿਮਟਿਡ ਸਫੇਦੀ ਹੈਗੀ ਇਹਦੀ।
ਆ ਬਿਲਕੁਲ। ਸੋ ਜਾਇਜ਼ ਰੇਟ ਦੇ ਵਿੱਚ ਹੀ ਕਿਸਾਨ ਵੀਰੋ ਇਹ ਮਿਲ ਜੂਗੀ, ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ। ਬਾਕੀ ਚਵਾਈ ਚੂਈ ਦੀ ਕਰਮਾਂ ਵਾਲੀ ਚੰਗੀ ਆ, ਸਾਫ ਸੁਥਰੀ ਆ।
ਬਾਕੀ ਰਾਜਾ ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਝੋਟੀ, ਜਿੱਦਣ ਭਰ ਕੇ ਤਿਆਰ ਹੋਊਗੀ ਦੂਜੇ ਸੂਏ ਤੀਜੇ ਸੂਏ ਨੂੰ ਵੱਡੀ ਮੱਝ ਬਣੂਗੀ।
ਆ ਹਾਂ, ਕੱਦ ਵੱਡਾ ਝੋਟੀ ਦਾ।
ਇਹ ਕੱਦ ਇਹਦਾ ਬਹੁਤ ਜ਼ਿਆਦਾ
ਤੇ ਥੋੜਾ ਜਿਹਾ ਦੋਸਤੋ ਸੇਵਾ ਮੰਗ ਮੰਗਦੀ ਆ ਸੇਵਾ, ਮੇਰਾ ਭਰਾ ਕੋਈ ਅੱਗੇ ਚੰਗੀ ਕੇਅਰ ਕਰ ਲੇ, ਚੰਗੀ ਸੰਭਾਲ ਕਰ ਲਵੇ, ਠੀਕ ਆ ਜੀ। ਤੇ
ਰਾਜਾ, ਇਹਦੀ ਬਰੀਡ 'ਚ ਕੋਈ ਕਮੀ ਨਹੀਂ ਆ। ਆ ਦੇਖ ਤੁਸੀਂ ਵੀ, ਮੈਂ ਬਿਲਕੁਲ ਹੱਥ ਲਾ ਕੇ ਤੁਹਾਨੂੰ ਜਿਹੜਾ ਦਿਖਾਉਣਾ ਵਾ, ਕੋਈ ਇਹ ਨਹੀਂ ਆ ਕਿ ਇਹ ਲੱਤ ਛੱਡ ਕਰਦੀ ਆ ਕੁਛ ਵੀ, ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ।
ਹਾਂ ਲਓ ਜੀ, ਠੀਕ ਆ ਜੀ। ਆਹ ਦੇਖੋ, ਹਾਂ ਆਹ ਦੇਖੋ, ਠੀਕ ਆ। ਸੋ ਮੁੱਲ ਵੀ ਬੜਾ ਜਾਇਜ਼ ਆ।
ਆ ਪਿੱਛੋਂ ਵੈਸੇ ਇੱਕ ਬਹਾਨੇ ਤੇ ਜ਼ਰੂਰ ਪਿੱਛੇ ਜਿਹੜਾ
ਬਾਕੀ ਝੋਟੀ ਜੇਕਰ ਦੋਸਤੋ ਧੀਰੀ ਠੰਡੀ ਆ ਤੇ ਮੁੱਲ ਵੀ ਬੜਾ ਜਾਇਜ਼ ਰਹੂਗਾ, ਕਿਉਂਕਿ ਵਾਧੇ ਵਾਲਾ ਪਸ਼ੂ ਆ।
ਆ ਦੇਖੋ, ਜਿੱਦਾਂ ਮਰਜ਼ੀ, ਇਹ ਨਹੀਂ ਕਿ ਕੋਈ ਲੱਤ ਛੱਡ
ਕੱਲ ਨੂੰ ਮੇਰਾ ਭਰਾ ਕੋਈ ਇਹਨੂੰ ਰਾਜੀ ਕਰਕੇ ਦੂਜੇ ਸੂਏ ਦੇ ਵਿੱਚ ਇਹਨੇ ਵਧਣਾ ਹੈ, ਘਟਣਾ ਨਹੀਂਗਾ, ਠੀਕ ਆ।
ਘਟਣਾ ਨਹੀਂ ਆ।
ਬਾਕੀ ਲੇਵੇ ਦੀ ਤੁਸੀਂ ਆ ਵੇਖ ਸਕਦੇ ਹੋ ਜੇ ਬੈਕ ਸਾਈਡ ਤੋਂ ਕੋਈ ਛੇ ਸੱਤ ਛੇ ਸੱਤ ਕਿਲੋ ਇਸ ਵਕਤ ਬੋਲਾ ਬੋਲਾ ਹੀ ਆ।
ਰਾਜਾ ਦੁੱਧ ਦੇ ਪੀਕ ਲੈਵਲ ਜਿਹੜਾ ਪਸ਼ੂ ਦਾ ਵੀਹਾਂ ਪੱਚੀਆਂ ਦਿਨਾਂ 'ਚ ਬਣਦਾ ਜਾ ਕੇ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਕੱਟੀ ਮਗਰ, ਆਹ ਫੀਮੇਲ ਜੇ, ਠੀਕ ਆ ਜੀ। ਬੱਚੇ ਦੀਆਂ ਦੋਵੇਂ ਅੱਖਾਂ ਹੀ ਆਪਾਂ ਕਹਾਂਗੇ ਵੀ ਬਿਲਕੁਲ ਵੇਖੋਗੇ ਤੁਸੀਂ ਬਿੱਲੀਆਂ ਅੱਖਾਂ ਨੇ, ਚਾਰੇ ਪੈਰ ਸਫੇਦ ਆ ਗਏ ਆ।
ਬਹੁਤ ਬਹੁਤ ਸੋਹਣੀਆਂ ਨੀਲੀਆਂ ਆ।
ਬਾਕੀ ਆਹ ਨਿਸ਼ਾਨੀ ਆ, ਨੀਲੀ ਦੀ ਮਗਰ ਕੱਟੀ ਆ ਗਈ ਆ, ਠੀਕ ਆ ਜੀ। ਸੋ ਚੰਗੀ ਝੋਟੀ ਆ। ਤੇ ਬਾਕੀ ਮੁੱਲ ਆਪਾਂ ਪੁੱਛ ਲੈਂਦੇ ਹਾਂ, ਹਰਵੇਲ ਡਿਮਾਂਡਾਂ ਕੀ ਰਹਿਣਗੀਆਂ ਦੀਆਂ?
ਡਿਮਾਂਡਾ ਨਾ ਰਾਸਿਆ ਪਝੱਤਰ ਨਾ ਸੱਤਰ, ਸਾਢੇ ਅਠਾਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਆ ਸਤਾਹਠ ਹਜ਼ਾਰ ਦੀ।
ਕੋਈ ਭੈਣ ਭਰਾ ਫੋਨ ਕਰੂਗਾ ਹੋਰ ਵੀ ਮਾਨਤਾਨ ਹੋ ਜੂ।
ਹਾਂ, ਕੋਈ ਕਰਦੇ ਮਾਨਤਾਨ ਹੋਰ ਵੀ ਕਰਦੇ, ਕੋਈ ਗੱਲ ਨਹੀਂ, ਸੌ ਸੌ ਪੰਜਾਹ ਪੰਜਾਹ ਕਰਕੇ ਕਦੋਂ ਕਰਨਾ ਫਿਰ?
ਰਾਸਿਆ ਸਾਢੇ ਪੈਂਹਠ ਹਜ਼ਾਰ ਦੀ, ਸਾਢੇ ਪੈਂਹਠ ਹਜ਼ਾਰ ਦੀ ਮਿਲ ਜੂਗੀ।
ਸਾਢੇ ਪੈਂਹਠ ਹਜ਼ਾਰ ਦੀ। ਲਓ ਜੀ, ਸਾਢੇ ਪੈਂਹਠ ਹਜ਼ਾਰ ਦੀ ਇਹ ਅੱਜ ਆਪਣੇ ਭਰਾਵਾਂ ਨੂੰ ਝੋਟੀ ਮਿਲ ਜੂਗੀ, ਠੀਕ ਹੈ ਜੀ। ਕਈ ਵਾਰ ਚਲੋ ਔਂਸਰ ਇਕੱਠੀਆਂ ਝੋਟੀਆਂ ਲਾਈਏ ਤੇ ਬਤਾਲੀ ਪੰਤਾਲੀ ਹਜ਼ਾਰ ਚ ਕਿਤੇ ਨਾ ਕਿਤੇ ਪੰਜਾਹ ਹਜ਼ਾਰ ਚ ਉਹ ਵੀ ਪੈਂਦੀਆਂ ਨੇ। ਇਹ ਕਰਮਾਂ ਵਾਲੀ ਸੱਜਰ ਸੂਈ ਹੈ ਤੇ ਇੱਕ ਨਹੀਂ ਦੋ ਲੈ ਕੇ ਜਾਓਗੇ, ਨਾਲ ਇੱਕ ਕੱਟੀ ਵੀ ਲੈ ਕੇ ਜਾਓਗੇ, ਬਲਕਿ ਇੱਕ ਨਹੀਂ ਦੋ ਲੈ ਕੇ ਜਾਓਗੇ, ਠੀਕ ਹੈ ਜੀ।
ਰਾਸਿਆ ਬੱਚਾ ਹੀ ਮਗਰ ਪੰਦਰਾਂ ਵੀਹ ਹਜ਼ਾਰ ਦਾ ਹੈਗਾ ਇਸ ਟਾਈਮ ਤਾਂ ਉਹ ਛੋਟਾ ਬੱਚਾ
ਸੋ ਸਾਢੇ ਪੈਂਹਠ ਹਜ਼ਾਰ ਦਾ ਮਾਲ ਮਿਲ ਜੂਗਾ। ਇੱਧਰ ਇੱਕ ਤੁਹਾਨੂੰ ਵੈੜ ਦਿਖਾ ਦਿੰਦੇ ਆ, ਕ੍ਰੋਸ ਬਰੀਡ, ਬਾਕੀ ਮਗਰ ਤੇ ਬੱਚਾ ਆ ਗਿਆ ਜੀ।
ਆ ਲਓ। ਮਗਰ ਬੱਚਾ ਆ ਗਿਆ ਰਾਸਿਆ, ਦੂਜਾ ਸੂਆ ਸੂਈ ਆ।
ਹਾਂਜੀ, ਦੂਜਾ ਸੂਆ, ਮਗਰ ਬੱਚਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਰਾਸਿਆ ਅੱਜ ਤੀਜਾ ਦਿਨ ਆ ਇਹਨੂੰ, ਤੇ ਕਰੀਬ ਨੌ ਦਸ ਕਿਲੋ ਇਹਦੇ ਥੱਲੇ ਦਸ ਕਿਲੋ ਜਿਹੜਾ ਬੋਲਾ ਹੀ ਹੋ।
ਲਓ ਜੀ, ਆਹ ਦੇਖੋ ਜੀ। ਸੋ ਜਿੱਦਾਂ ਮਰਜ਼ੀ ਠੰਡੀ ਧੀਰੀ ਸੀਲ ਸਾਊ, ਕੋਈ ਕਾਹਲੀ ਕੂਲੀ ਨਹੀਂ ਪੈਂਦੀ ਕਰਮਾਂ ਵਾਲੀ।
ਲੈ ਆਓ, ਚੁੱਕ ਕੇ ਲੈ ਆਓ।
ਅੱਠ ਨੌ ਅੱਠ ਨੌ ਕਿਲੋ, ਨੌ ਕਿਲੋ ਬੋਲੇ ਬੋਲਾ ਹੈ, ਠੀਕ ਹੈ ਜੀ।
ਰਾਸਿਆ ਨੌ ਦਸ ਤੇ ਰਾਸਿਆ ਨਾਰਮਲੀ ਜਿਹੜੀ ਇਹ ਤੇਰਾਂ ਚੌਦਾਂ ਤੇਰਾਂ ਚੌਦਾਂ ਤੇ ਚੱਲਦੀ ਆ।
ਲਓ ਜੀ, ਸੋ ਦੁੱਧ ਕਰਮਾਂ ਵਾਲੀ ਵੈਸੇ ਦੋਸਤੋ ਭਰਾ ਜੂਗੀ, ਕ੍ਰੋਸ ਬਰੀਡ ਆ।
ਕ੍ਰਾਸ ਬਰੀਡ ਆ, ਕੋਈ ਇਹਨੂੰ
ਹਾਂ, ਆਹ ਦੇਖੋ ਜੀ।
ਇਹਦੇ
ਬਾਕੀ ਬਾਹਰ ਪਿੰਡੇ ਪਿੰਡੇ ਪੁੰਡੇ ਦੀ ਵੀ ਸਾਫ ਸੁਥਰੀ ਆ, ਹਨਾ।
ਬਹੁਤ ਰਾਸਿਆ ਪੱਧਰ ਆ, ਕੰਨ ਬਹੁਤ ਛੋਟਾ, ਕ੍ਰਾਸ ਬਰੀਡ ਦੇ ਵਿੱਚ ਆ ਗਈ ਆ।
ਹਾਂ ਹਾਂ,
ਕੋਈ ਇਹਨੂੰ ਗਰਮੀ ਨਾ ਮਤਲਬ ਨਹੀਂ,
ਲਓ ਜੀ, ਕ੍ਰੋਸ ਬਰੀਡ ਆ, ਬਾਕੀ ਠੰਡੀ ਧੀਰੀ ਆ। ਆ ਮਗਰ ਬੱਚਾ ਮੇਲ ਕਾਫ ਜੇ।
ਬਾਕੀ ਇੰਨੀ ਕੁ ਠੰਡੀ ਆ ਵੀ ਲੋੜ ਤੋਂ ਵੱਧ।
ਹਾਂ,
ਬਾਕੀ ਰਾਸਿਆ ਬੈਕ ਸਾਈਡ ਤੋਂ
ਸੋ ਨੌ ਕਿਲੋ ਦੇ ਥੱਲੇ ਬੋਲਾ ਤੇ ਸੀਲ ਸਾਊ ਆ ਕਰਮ ਵਾਲੀ ਨਿਰੀ। ਵੇਖੋ ਤੁਸੀਂ, ਆ ਵੇਖੋ ਬਰਫ, ਆਹ ਵੇਖੋ ਜੀ, ਅਗਲੇ ਥਣਾਂ ਦੀ ਇੱਕ ਅਗਲਾ ਇੱਕ ਪਿਛਲਾ, ਬਾਕੀ ਆਹ ਵੇਖੋ।
ਆਹ ਦੇਖੋ ਜੀ, ਚੁਆਈ ਇੱਕ ਇੱਕ ਨੰਬਰ। ਰੇਟ ਰਾਸਿਆ ਬਹੁਤ ਜਾਇਜ਼ ਰਹਿਣ ਵਾਲਾ ਤੇ ਦੁੱਧ ਵੀ ਇਹਦਾ ਮੱਝਾਂ ਵਰਗਾ।
ਆ ਆ ਕਰੋ ਚੈੱਕ।
ਠੀਕ ਹੈ ਜੀ। ਬਾਕੀ ਰਾਸਿਆ ਪੱਧਰ ਲੇਵੇ ਦੀ, ਨਿੱਗਰ ਲੇਵੇ ਦੀ,
ਸੋ ਚੱਡਾ ਲੇਵਾ ਮੇਰਾ ਭਰਾ, ਇਧਰ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾਈਏ। ਆਹ ਦੇਖੋ ਜੀ,
ਬਹੁਤ ਵਧੀਆ, ਪੂਰੀ ਹਜੇ ਰਾਸਿਆ ਭਰੂਗੀ।
ਮਾਨਾ ਵੀ ਜਿੰਨੇ ਦੇ ਰੇਟ ਦੀ ਦੇ ਦਿੱਤੀ ਜਾਣੀ ਹੈ, ਚਲੋ ਪੰਦਰਾਂ ਨਹੀਂ ਕਹਿਣਾ, ਅਠਾਰਾਂ ਨਹੀਂ ਕਹਿਣਾ, ਐਵੇਂ ਝੂਠ ਗੱਲ ਝੂਠ ਹੀ ਆ।
ਤੇ ਰਾਸਿਆ ਦੋਵੇਂ ਚੀਜ਼ਾਂ ਤੁਲਨਾ ਕਰੀਦੀ ਹੈ ਨਾ, ਜੇ ਰੇਟ ਆ ਤੇ ਉਹਦੇ ਨਾਲ ਦੁੱਧ ਵੀ ਓਨਾ ਹੀ ਦੱਸੀਦਾ।
ਆ ਤੁਲਨਾ ਕਰੀਦੀ ਆ। ਹਾਂ, ਕਰਮਾਂ ਵਾਲੀ ਚਵਾ ਜੇ ਤੇਰਾਂ ਚਵਾ ਜੇ ਚੌਦਾਂ, ਪਰ ਮੁੱਲ ਵੀ ਆਪਾਂ ਉਸ ਹਿਸਾਬ ਕਿਤਾਬ ਦਾ ਹਰਵੇਲ ਤੋਂ ਕਰਵਾ ਦੇਣਾ। ਜਾਇਜ਼ ਮੁੱਲ ਆ ਹਰਵੇਲ। ਡਿਮਾਂਡ ਕੀ ਕਰਤੀ ਸੀ?
ਡਿਮਾਂਡ ਰਾਸਿਆ ਦੀ ਪੰਤਾਲੀ ਹਜ਼ਾਰ, ਉਹਦੇ ਵਿੱਚੋਂ ਮਾਨਤਾਨ ਬਤਾਲੀ ਹਜ਼ਾਰ, ਬਤਾਲੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਚਾਲੀ ਹਜ਼ਾਰ ਦੀ ਦੇਵਾਂਗੇ ਆਪਾਂ, ਉਹਦੇ ਵਿੱਚੋਂ ਵੀ ਪੰਜ ਸੌ ਰੁਪਇਆ ਛੱਡਾਂਗੇ, ਸਾਢੇ ਉਨਤਾਲੀ ਹਜ਼ਾਰ ਦੀ।
ਹੂੰ ਹਾਂ, ਚਾਲੀ ਹਜ਼ਾਰ ਦੀ। ਲਓ ਜੀ, ਲਓ ਜੀ, ਸਾਢੇ ਉਨਤਾਲੀ ਹਜ਼ਾਰ ਦੀ ਮੇਰਾ ਭਰਾ ਵੈੜ ਕਰ ਲਓ ਕਬਜ਼ੇ 'ਚ। ਵੈੜ ਮੇਰਾ ਭਰਾ ਕੋਈ ਭੈਣ, ਆਪਾਂ ਨਾਰਮਲੀ ਗੱਲ ਕਰਦੇ ਹੁੰਦੇ ਵੀ ਕੋਈ ਛਟਾਕਲ ਪਸ਼ੂ ਨੂੰ ਨਹੀਂ ਆਪਾਂ ਕਹਿੰਦੇ ਕਿ ਜੇ ਕੋਈ ਛੜਾ ਮਾਰਨ ਵਾਲਾ ਪਸ਼ੂ ਕਹਿ ਦਈਦਾ ਵੀ ਭਾਈ ਔਖਾ ਹੈ, ਠੀਕ ਆ।
ਬਹੁਤ ਚੰਗੀ ਆ। ਬਾਕੀ ਰਾਸਿਆ ਬਹੁਤ ਚੰਗੀ ਵੱਛੀ, ਜਿੰਨੀ ਵੀ ਇਹਦੀ ਤਾਰੀਫ ਕਰ ਲਈਏ, ਕਿਉਂਕਿ ਠੰਡੀ ਸੀਲ ਆ, ਨਿੱਗਰ ਆ।
ਹਾਂ ਹਾਂ ਹਾਂ, ਬਿਲਕੁਲ।
ਇਹ ਨਹੀਂ ਹੈਗਾ ਕਿ ਪਸ਼ੂ ਗਰਮੀ ਦੇ ਵਿੱਚ ਬਿਮਾਰ ਹੋਊ ਚਾਹੇ ਕੋਈ ਗੱਲਬਾਤ, ਬਹੁਤ ਚੰਗੀ
ਹਾਂ, ਲਓ ਜੀ, ਸੋ ਧੀਰੀ ਆ, ਬਾਕੀ ਰੇਟ ਨਾ ਮਾਤਰ ਤੇ ਬਰਾਬਰ ਆ। ਜਿਹੜੇ ਭਰਾ ਨੇ ਬਾਰਾਂ ਤੇਰਾਂ ਤੇਰਾਂ ਲੀਟਰ ਤੇਰਾਂ ਲੀਟਰ ਦੀ ਚਵਾਈ ਕਰਨੀ ਆ ਤੇ ਤਕਰੀਬਨ ਬਿਲਕੁਲ ਵਾਜਬ ਰੇਟ, ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਵੈੜ ਮਿਲ ਜਾਣੀ ਆ। ਕ੍ਰੋਸ ਬਰੀਡ, ਦੂਜਾ ਸੂਆ ਸੂਈ ਆ, ਮਗਰ ਬੱਚਾ।
ਨਿੱਗਰ ਲੇਵੇ ਜੇ ਰਾਜਾ ਹੋ ਸਕਦਾ ਵੱਧ ਵੀ, ਪਰ ਮੈਂ ਵੀ ਗਰੰਟੀ ਦਿੰਦਾ ਕਿ ਜਿਹੜੇ ਘਰੋਂ ਆਈ ਆ, ਮੈਂ ਉਹਦੇ ਪਿੰਡੋਂ ਲਈ ਆ, ਬਿਲਕੁਲ ਉਹਨਾਂ ਬੰਦਿਆਂ ਦੀ ਸਾਂਭ ਹੈ ਨਹੀਂਗੀ।
ਹਾਂ, ਹੂੰ ਠੀਕ ਹੈ ਜੀ। ਸੋ ਆ ਦੇ ਇੱਕ ਬੂਰੀ ਕੱਟੀ ਰਹਿ ਗਈ ਆਪਣੇ ਕੋਲ ਹੈ, ਜਿਹੜਾ ਮੈਨੂੰ ਤਾਂ ਜ਼ਿਆਦਾ ਫੋਨ ਆਉਂਦਾ ਰਹਿੰਦਾ ਭੈਣ ਭਰਾਵਾਂ ਦਾ ਵੀ ਬੂਰੀ ਕੱਟੀ ਚਾਹੀਦੀ ਆ।
ਰਾਜਾ ਬੂਰੀ ਕੱਟੀ ਦਾ ਵੀ ਚਾਨਣਾ ਪਾ ਦਈਏ ਥੋੜਾ ਜਿਹਾ ਹਨਾ, ਆ ਦੱਸ ਦੇ ਰਾਜਾ। ਚਲੋ ਚੰਗੀ ਆ, ਨਾਰਲੀ ਦੀ ਧੀ ਆ ਇਹ ਬੂਰੇ ਦੀ, ਤੇ ਚੰਗਾ ਮਤਲਬ ਖਾਨਦਾਨ ਕੱਟੀ ਦਾ, ਕਿਉਂਕਿ ਇਹਦੀ ਝੋਲੀ ਝਾਲੀ ਹੁਣੇ ਹੀ ਦੱਸਦੀ ਆ ਕਿ ਚੰਗੀ ਨਿਕਲੂਗੀ।
ਹਾਂ, ਠੀਕ ਆ ਬਈ, ਠੀਕ ਹੈ। ਹਾਂ, ਲਓ ਵੀ ਇਹ ਕੱਟੀ ਤੁਹਾਨੂੰ ਵਿਖਾ ਦਿੰਦੇ ਆ, ਇਹ ਬੂਰੀ ਕੱਟੀ ਆ, ਠੀਕ ਹੈ ਜੀ।
ਰਾਜਾ ਮਾਰਕਿੰਗ ਬਹੁਤ ਸੋਹਣੀ ਆ, ਇਹ ਬਿਲਕੁਲ ਚੌਂ ਪੈਰਾਂ ਦਾ, ਤੇ ਆ ਜਿਹੜੀ ਦੁੱਧ ਵਾਲੀ ਵੇਨਸ ਵੂਨਸ ਦਿਖਾ ਇੱਧਰ, ਤੇ ਹੁਣ ਹੁਣ ਤੋਂ ਜਿਹੜੀਆਂ ਉੱਭਰ ਕੇ ਚੀਜ਼ਾਂ, ਤੇ ਲੰਬਾਈ ਬਹੁਤ ਜ਼ਿਆਦਾ ਕੱਟੀ ਦੀ।
ਹਾਂ ਹਾਂ ਹਾਂ, ਲੈ ਜੀ,
ਝੋਲੀ ਝਾਲੀ ਵੀ ਕਰਮ ਵਾਲੀ ਚੰਗੀ ਕਰੂ ਵੀ ਕਿਸੇ ਦਿਨ ਨੂੰ ਤਿਆਰ।
ਹਾਂ ਲੈ ਜੀ। ਲਓ ਵੀ ਇਹ ਕੱਟੀ ਆ ਦੋਸਤੋ, ਉਮਰ ਕਿੰਨੀ ਕਹਿੰਦੀ?
ਰਾਸਾ ਉਮਰ ਕੋਈ ਹੋਊਗੀ ਇਹਦੀ ਕੋਈ ਸੱਤ ਅੱਠ ਮਹੀਨੇ।
ਹਾਂ, ਸੱਤ ਅੱਠ ਮਹੀਨੇ ਮੈਨੂੰ ਛੋਟੀ ਲੱਗਦੀ ਹੈ ਹਰਵੇਲ,
ਚਲੋ ਅੰਦਾਜ਼ਾ ਹੀ ਆ ਇੱਕ।
ਹਨਾ?
ਹਾਂ, ਬਾਕੀ ਸਾਫ ਆ ਰਾਸ ਆ, ਚਾਰ ਦਿਨ ਇਹੀ ਕੱਟੀ ਨੂੰ ਕੋਈ ਫੀਲ ਫੜ ਪੈ ਗਈਆਂ, ਕੋਈ ਬੋਰੀ ਇੱਕ ਦੋ ਬੋਰੀਆਂ ਤੇ ਨਾਲ ਕੋਈ, ਤੇ ਬਹੁਤ ਪਿਆਰੀ ਆ।
ਚਲੋ ਹੋਊਗੀ, ਬਾਕੀ ਆਪਦੀ ਸਮਝ ਵੇਖ ਲਿਓ ਕੋਈ। ਹਾਂ ਲਓ ਜੀ, ਕਰੋ ਚੈੱਕ ਕੱਟੀ ਮੇਰਾ ਭਰਾ। ਦੇਖੋ ਵੈਸੇ ਤੋਰਾ ਤਾਰਾ ਤੁਸੀਂ ਵੇਖ ਲਓ, ਕਈ ਵਾਰ ਹੁੰਦਾ ਵੀ ਪਸ਼ੂ ਵੈਸੇ ਹੀ ਲਿੱਸਾ ਫਿੱਕਾ ਜਾਂ ਪਸ਼ੂ ਕੋਈ ਪਰਾਏ ਨਾ ਕੇ ਵੀ ਕਮਜ਼ੋਰ ਜੀ ਫਿਰ ਤੁਰਦੀ ਨਹੀਂ, ਜਿੱਦਾਂ ਮਰਜ਼ੀ ਵੇਖੋ ਕੋਈ ਪੱਧਰ ਆ ਉੱਤੋਂ, ਕੋਈ ਫਿੱਕੀ ਲਿੱਸੀ ਨਹੀਂ ਗੀ।
ਰਾਸਿਆ ਪੱਧਰ ਬੜੀ ਆ, ਪੱਧਰ ਬੜੀ ਆ, ਪੱਧਰ ਆ ਪੂਰੀ ਚੰਗੀ ਆ,
ਕੱਲ ਨੂੰ ਮੇਰਾ ਭਰਾ ਕੋਈ ਚੰਗੀ ਤਿਆਰੀ ਕਰ ਸਕਦਾ, ਠੀਕ ਆ ਜੀ। ਕੱਟੀ ਕੁੱਟੀ ਚੰਗੀ ਤੁਸੀਂ ਤਿਆਰ ਕਰ ਲਓਗੇ, ਕਿਉਂਕਿ ਬੱਚੇ ਜੇਕਰ ਆਪਾਂ ਸਹੀ ਉਮਰ ਦੇ ਵਿੱਚ ਸੰਭਾਲ ਲਈਏ ਤੇ ਫੇਰ ਗਾਂਹ ਜਾ ਕੇ।
ਬਾਕੀ ਚੰਗੀ ਆ ਜਿੰਨੀ ਵੀ ਹੈਗੀ ਆ।
ਤੇ ਹਰਵੇਲ ਵੀਰੇ ਕੀ ਮੰਗ, ਕੀ ਡਿਮਾਂਡ ਕਰੂ ਰਹੂਗੀ ਜੀ?
ਰਾਸਿਆ ਡਿਮਾਂਡ ਕੋਈ ਨਹੀਂ ਇਹਦੀ, ਕੋਈ ਜ਼ਿਆਦਾ ਨਹੀਂ ਆ, ਜਿੰਨਾ ਕੁ ਲੈ ਦੇ ਜਿਆ ਵਾ।
ਹਾਂ ਹਾਂ
ਰਾਸਿਆ ਸਾਢੇ ਉੱਨੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਉਹ ਚੋਂ ਮਾਨਤਾਨ ਜਿਹੜਾ ਭੈਣ ਭਰਾਵਾਂ ਦਾ ਫੋਨ ਤੇ ਜ਼ਰੂਰ ਕੀਤਾ ਜਾਊਗਾ।
ਹਾਂ ਹਾਂ
ਸਤਾਰਾਂ ਹਜ਼ਾਰ ਦੀ ਦੇਵਾਂਗੇ, ਸਤਾਰਾਂ ਹਜ਼ਾਰ ਦੀ।
ਹੈ ਸਤਾਰਾਂ ਹਜ਼ਾਰ ਦੀ।
ਹਾਂਜੀ,
ਕੋਈ ਜਾਇਜ਼ ਜਾਇਜ਼ ਕਰਕੇ ਨਾ ਦੇ ਦਈਏ।
ਉਹ ਕਰ ਦਾਂਗੇ ਹੋਰ ਥੋੜਾ ਬਹੁਤਾ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਭੈਣ ਭਰਾ ਕਾਲ ਕਰੂਗਾ ਕਰ ਹਨਾ, ਕੋਈ ਗੱਲ ਨਹੀਂ ਕਰਦੇ।
ਆ ਕਰ ਦੀਗੇ, ਆਹ ਕਰ ਦੀ, ਮਾਨਤਨ ਕਰਕੇ ਦੇ ਦਈਏ। ਲਓ ਵੀ ਸਤਾਰਾਂ ਹਜ਼ਾਰ ਦੀ ਹਰਵੇਲ ਆਂਦਾ ਤੇ ਮਾਨਤਨ ਦਾ ਵੀ ਕਰ ਦਿਆਂਗੇ, ਠੀਕ ਆ ਜੀ। ਸੋ ਕੱਟੀ ਮੇਰਾ ਭਰਾ ਮਾਰ ਲਓ ਝਾਤ ਇੱਕ ਵਾਰੀ, ਕੱਟੀ ਚੰਗੀ ਆ, ਪੂਰੀ ਕੱਟੀ ਆ। ਤੇ ਬਾਕੀ ਜਿਹੜਾ ਮੇਰਾ ਭਰਾ ਤਾਲਮੇਲ ਜਿੱਥੇ ਕਿ ਬਿਠਾਉਣਾ ਚਾਹੁੰਦਾ ਤੁਸੀਂ ਬਿਠਾ ਸਕਦੇ ਜੇ। ਨੰਬਰ ਸਕਰੀਨ ਤੇ ਆਪਾਂ ਥੱਲੇ ਚਾਲੂ ਕਰ ਦਿਆਂਗੇ। ਚੰਗੀ ਕੱਟੀ ਆ। ਤੇ ਇੱਕ ਹਰਵੇਲ ਆਪਣੇ ਨੰਬਰ ਕਰ ਦਈਏ ਸਾਂਝੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਅੱਜ ਮਾਲ ਸੀਗਾ, ਠੀਕ ਹੈ ਜੀ। ਬਾਕੀ ਪਸ਼ੂ ਤੁਸੀਂ ਦੇਖ ਲਏ ਆ, ਕਰ ਲਓ ਸੰਪਰਕ, ਰੇਟ ਬਿਲਕੁਲ ਜਾਇਜ਼ ਆ, ਛੋਟੇ ਛੋਟੇ ਪੜਤੇ ਆ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਲੈ ਆ।